ਵਲੌਗ ਵਿੱਚ ਇੱਕ ਵਾਰੀ ਸਾਰਿਆਂ ਦਾ ਫਿਰ ਤੋਂ ਸਵਾਗਤ ਆ। ਆਪਾਂ ਪਹੁੰਚ ਗਏ China town ਤੇ ਇੱਥੇ ਹੈਗੀ ਨੇ ਮਾਸਟਰ ਕਾਪੀਆਂ ਵਧੀਆ ਵਧੀਆ ਬ੍ਰਾਂਡਾਂ ਦੀਆਂ ਤੇ ਫੂਡ ਸਟਰੀਟ ਵੀ ਹੈ ਬਹੁਤ ਵਧੀਆ। ਪਰ ਇਹ ਜੇ ਤੁਸੀਂ ਇੱਥੇ ਸ਼ਾਮ ਨੂੰ ਜ਼ਿਆਦਾ ਵਧੀਆ ਲੱਗਦਾ ਕਿਉਂਕਿ ਉਦੋਂ ਹਨੇਰਾ ਹੁੰਦਾ, ਲਾਈਟਾਂ ਲੂਟਾਂ ਜਗਦੀਆਂ ਨੇ, ਬਹੁਤ ਸੋਹਣਾ ਲੱਗਦਾ। ਅਸੀਂ ਐ ਥੋੜ੍ਹਾ ਜਿਹਾ ਸਾਝਰੇ ਆ ਗਏ, 4 4:30 ਵਜੇ ਆ ਗਏ, ਪਰ ਤੁਸੀਂ 7-8 ਦੇ ਗੇੜ ਗੇੜ ਆਓ ਇੱਥੇ, ਫਿਰ ਬਹੁਤ ਰੌਣਕ ਮੇਲਾ ਹੁੰਦਾ। ਬਟ ਮੈਂ ਤੁਹਾਨੂੰ ਇੱਥੇ ਦਿਖਾ ਦਿੰਦਾ ਕੀ ਕੁਛ ਆ। ਤੇ ਬਾਰਗੇਨਿੰਗ ਬਹੁਤ ਕਰਨੀ ਪੈਂਦੀ ਹੈ, ਇੰਨਾ ਜ਼ਰੂਰ ਯਾਦ ਰੱਖਿਓ। ਤੁਹਾਨੂੰ ਪਹਿਲਾਂ 200 ਰਿੰਗਟ ਦੀ ਚੀਜ਼ ਕਹਿਣਗੇ, ਫਿਰ ਉਹੀ ਤੁਹਾਨੂੰ ਕਹਿਣਗੇ ਵੀ 80 ਰਿੰਗਟ, 90 ਰਿੰਗਟ ਐਂ ਲੈ ਲਓ ਇੱਦਾਂ। ਆਹ ਦੇਖੋ ਬਾਈ, ਹਰੇਕ ਜਗ੍ਹਾ ਜਿੱਥੇ ਮਰਜ਼ੀ ਵਗ ਜਾਓ ਦੁਨੀਆ 'ਚ ਨਾ, ਲੇਡੀ ਸਮਾਨ ਇਹ ਵੱਧ ਮਿਲਦਾ ਯਾਰ। ਬੈਗ ਉਹਨਾਂ ਦੇ ਕੰਨੀ ਝੁਮਕੇ, ਲਟਰਮ ਫਟਰਮ, ਵਿੱਚ ਫੂਡ ਸ਼ਾਪ ਵੀ ਹੈਗੀਆਂ ਨੇ, ਸਾਰਾ ਕੁਝ ਹੀ ਆ। ਤੇ ਰਸ਼ ਬਹੁਤ ਹੁੰਦਾ ਇੱਥੇ। ਇਸ ਟਾਈਮ ਥੋੜ੍ਹਾ ਜਿਹਾ ਘੱਟ ਆ, ਪਰ ਜਿਉਂ ਜਿਉਂ ਹਨੇਰਾ ਹੋਈ ਜਾਣਾ ਨਾ, ਭੀੜ ਭੜੱਕਾ ਇੱਥੇ ਵਧੀ ਜਾਣਾ, ਬਹੁਤ ਜ਼ਿਆਦਾ ਰਸ਼ ਹੁੰਦਾ ਉਰੇ। ਇਸ ਟਾਈਮ ਹੈਗਾ ਮੈਂ ਚੌਂਕ ਦੇ ਵਿੱਚ ਤੇ ਇੱਧਰ ਨੂੰ ਵੀ ਜਾਣਾ ਤੁਸੀਂ, ਇੱਧਰ ਨੂੰ ਵੀ ਜਾਣਾ, ਜਿੱਧਰ ਨੂੰ ਮਰਜ਼ੀ ਵਗ ਜਾਓ, ਐ ਨੂੰ ਵਗ ਜਾਓ। ਚਲੋ ਬਾਈ, ਐ ਨੂੰ। ਬਾਈ ਤਗੜੇ ਤੋਂ ਤਗੜੇ ਬ੍ਰਾਂਡ ਦੀਆਂ ਤੁਹਾਨੂੰ ਮਾਸਟਰ ਕਾਪੀਆਂ ਉਰੇ ਮਿਲ ਜਾਣਗੀਆਂ। ਚਾਹੇ ਸ਼ੂਜ਼ ਲੈਣੇ ਨੇ, ਚਾਹੇ ਤੁਸੀਂ, ਚਾਹੇ ਟੀ-ਸ਼ਰਟ ਆ, ਚਾਹੇ ਬੈਗ, ਚਾਹੇ ਕੈਪ, ਕੁਛ ਮਰਜ਼ੀ ਆ। ਆਹ ਦੇਖੋ, 15 ਰਿੰਗਟ ਦੀ ਇੱਕ ਕੈਪ ਹੈ ਇਹ, 18 ਨਾਲ ਗੁਣਾ ਕਰ ਲਿਓ ਵੀ 15 ਨੂੰ, ਪਤਾ ਲੱਗ ਜੂ ਵੀ ਕਿੰਨੇ ਕੁ ਦੀ ਬਣਦੀ ਆ। ਰਾਤ ਨੂੰ ਤਾਂ ਬਹੁਤ ਸੋਹਣਾ ਲੱਗਦਾ ਇਹ ਜਦ ਲਾਈਟਾਂ ਲੂਟਾਂ ਚੱਲਦੀਆਂ ਨੇ। ਸਾਡੇ ਕੋਲ ਟਾਈਮ ਘੱਟ ਸੀਗਾ, ਇਸ ਕਰਕੇ ਅਸੀਂ ਇਦੋਂ ਬਾਅਦ ਚੋਂ ਹੋਰ ਕਿਤੇ ਵੀ ਜਾਣਾ, ਤਾਂ ਅਸੀਂ ਸਾਝਰੇ ਆ ਗਏ ਥੋੜ੍ਹਾ ਜਿਹਾ। ਆਹ ਦੇਖੋ ਬਾਈ, ਸਾਰੇ ਸ਼ੂਜ਼, ਚਾਹੇ ਲਕੋਸਟਾ ਹੋ ਗਿਆ, ਜਿਹੜਾ ਮਰਜ਼ੀ ਦੇਖ ਲਾ, ਸਾਰੀਆਂ ਮਾਸਟਰ ਕਾਪੀਆਂ ਨੇ। ਤੁਹਾਨੂੰ ਹੇਠਾਂ ਵੀ ਲੋਗੋ ਮਿਲਣਗੇ, ਸਾਈਡ ਤੇ ਵੀ, ਵਿੱਚ ਵੀ। ਯਾਨੀ ਕੋਈ ਦੇਖ ਨਹੀਂ, ਤੁਹਾਨੂੰ ਬੂਟ ਦੇਖ ਕੇ ਨਾ ਕੋਈ ਇਹ ਨਹੀਂ ਕਹੂਗਾ ਵੀ ਯਾਰ ਇਹ ਕਾਪੀ ਆ ਜਾਂ ਓਰੀਜਨਲ ਆ, ਦੱਸ ਨਹੀਂ ਸਕਦਾ ਕੋਈ। ਸਾਰੇ ਕਿਤੇ ਆ ਯਾਰ,
ਹੈਂ?
ਐਂਡ ਆ ਗੱਲਬਾਤ। ਬਾਈ ਰਾਤ ਨੂੰ ਬਹੁਤ ਸੋਹਣੀ ਲੱਗਦੀ ਹੈ ਯਾਰ ਇਹ ਸਟਰੀਟ, ਰਾਤ ਨੂੰ ਆਇਓ। ਅੱਜ ਤਾਂ ਉਹੀ ਆ ਗਏ ਦਿਨੇ, ਧੱਕੇ ਧੋਲੇ ਖਾਂਦੇ ਬਸ। China town ਜਿਹੜੇ ਆ ਲਾਟੂ ਜਿਹੇ ਲਮਕਦੇ ਆ, ਜਗਦੇ ਆ ਫਿਰ ਰਾਤ ਨੂੰ, ਫਿਰ ਹੈ ਨਾ ਉਨਾ ਹੀ ਸੋਹਣਾ ਲੱਗਦਾ ਫਿਰ। ਲਓ ਜੀ, ਹੁਣ ਅਸੀਂ ਪਹੁੰਚ ਗਏ ਹਾਂ ਸੈਂਟਰਲ ਮਾਰਕੀਟ ਤੇ ਨਾਲ ਹੀ ਕਸਤੂਰੀ ਵਾਕ ਆ, ਦੋਨੇ ਦਿਖਾਉਣਾ ਮੈਂ। ਇਹ ਸਾਰਾ ਚੀਜ਼ਾਂ ਨਾ China town ਦੇ ਵਿੱਚ ਹੀ ਨੇ। China town ਤੋਂ 150 ਮੀਟਰ ਗਾਹਾਂ ਕੇ ਸੈਂਟਰ ਇਹ ਮਾਰਕੀਟ ਆ ਤੇ ਨਾਲ ਕਸਤੂਰੀ ਵਾਕ ਆ। ਘੈਂਟ ਵਿਊ ਨੇ ਉਰੇ, ਫੋਟੋ ਖਿੱਚਣ ਨੂੰ ਵੀ ਬਹੁਤ ਵਧੀਆ। ਦੇਖ ਮਗਰ ਆਹ ਕਸਤੂਰੀ ਵਾਕ ਆ ਤੇ ਨਾਲ ਇੱਧਰ ਹੈਗਾ ਸੈਂਟਰ ਮਾਰਕੀਟ। ਵਾਹ ਜੀ ਵਾਹ, ਕਸਤੂਰੀ ਮਾਰਕੀਟ ਸੋਹਣੀ ਆ। ਜਿਹੜੀ ਪਹਿਲਾਂ ਮਾਰਕੀਟ ਸੀ ਉਹਦਾ ਰਸ਼ ਵਾਲਾ ਸੀਗਾ, ਪਰ ਆਹ ਕਸਤੂਰੀ ਸੋਹਣੀ ਆ ਕਿਉਂਕਿ ਇੱਥੇ ਆ ਸਾਰੀਆਂ ਹੀ ਹਨਾ ਹੱਟਾਂ ਜਿਹੀਆਂ ਵਾਂਗੂ ਬਣਾਈਆਂ ਹੋਈਆਂ ਨੇ ਜਿੰਨੀਆਂ ਵੀ ਸ਼ਾਪ ਨੇ, ਤੇ ਵਧੀਆ ਨੇ ਥੋੜ੍ਹੀਆਂ ਜਿਹੀ ਉਹ ਤੋਂ। ਇੱਥੇ ਆ ਕਾਰਡ ਵਗੈਰਾ 10 ਰਿੰਗਟ, 35 ਰਿੰਗਟ, ਆ ਪੌਟ ਵਗੈਰਾ।
ਬੜੇ ਸੋਹਣੇ ਸੋਹਣੇ ਨੇ, 15 ਰਿੰਗਟ। ਬਸ ਇਹਨਾਂ ਦਾ ਤਾਂ ਕੱਪੜਾ ਲੀੜਾ ਮੁੱਕਦਾ ਹੀ ਨਹੀਂ, ਜਿੱਥੇ ਮਰਜ਼ੀ ਵਗ ਜਾਓ, ਜਿਹੜੀ ਦੁਨੀਆ ਦੇ ਹਾਂ ਤੇ ਜਿਹੜੀ ਮਰਜ਼ੀ ਸਟਰੀਟ ਮਾਰਕੀਟ, ਮਾਲ 'ਚ ਵਗ ਜਾਓ, ਇਹਨਾਂ ਦੇ ਕੱਪੜੇ ਪਹਿਲਾਂ ਹੋਣਗੇ। ਇੱਧਰ ਆ ਇੱਕ ਸਾਈਡ ਤੇ ਇਹਦੇ ਸਾਰੀ ਕਸਤੂਰੀ ਮਾਰਕੀਟ ਦੇ ਵਿੱਚ ਫੂਡ ਵਾਲੇ ਨੇ, ਇੱਕ ਸਾਈਡ ਸ਼ਾਪਿੰਗ ਦੇ ਲਈ ਆ, ਅਸੈਸਰੀ ਆ ਵੈਸੇ ਸਾਰੀ। ਆ ਗਿਆ ਸੈਂਟਰਲ ਟਾਊਨ ਦੇ ਵਿੱਚ। ਇਹ ਮਲੇਸ਼ੀਆ ਦੀ ਸਸਤੀ ਮਾਰਕੀਟ ਆ। ਕਿਸੇ ਟਾਈਮ ਕਹਿੰਦੇ ਇਹ ਰੈੱਡ ਲਾਈਟ ਏਰੀਆ ਹੁੰਦਾ ਸੀਗਾ, ਪਰ ਇਸ ਟਾਈਮ ਇੱਥੇ ਮਾਰਕੀਟ ਬਣਾਤੀ ਤੇ ਸਾਰੇ ਤੁਹਾਨੂੰ ਬ੍ਰਾਂਡਾਂ ਦੀਆਂ ਕਾਪੀਆਂ ਵੀ ਮਿਲ ਜਾਣਗੀਆਂ, ਉੱਦਾਂ ਵੀ ਜਿਹੜੇ ਸਸਤੇ ਬ੍ਰਾਂਡ ਨੇ ਉਹ ਵੀ ਉਰੇ ਮਿਲ ਜਾਣਗੇ। ਯਾਨੀ ਜੇ ਤੁਸੀਂ ਘੱਟ ਬਜਟ ਦੇ ਵਿੱਚ ਸ਼ਾਪਿੰਗ ਕਰਨਾ ਚਾਹੁੰਦੇ ਹੋ, ਉਰੋਂ ਕਰ ਸਕਦੇ ਹੋ। ਦੇਖੋ ਬਾਈ, ਆਹ ਕਿੰਨੇ ਸੋਹਣੇ ਨੇ ਯਾਰ ਪਤੰਗ ਜੇ। ਇੱਧਰ ਮੈਨੂੰ ਲੱਗਦਾ ਸੋਪ ਵਗੈਰਾ ਨਹੀਂ, ਡਰਾਈ ਫਰੂਟ ਨੇ ਇੱਧਰ, ਡਰਾਈ ਫਰੂਟ, ਇੱਧਰ ਵੀ ਡਰਾਈ ਫਰੂਟ, ਇੱਧਰ ਕੱਪੜੇ ਕੁੱਪੜੇ ਨੇ। ਉਹ ਜਿੱਦਾਂ ਬਾਈ ਮਾਰਕੀਟ ਨਹੀਂ ਹੈਗੀ ਚੰਡੀਗੜ੍ਹ ਦੇ ਵਿੱਚ, ਇਹ ਯਾਨੀ ਬਾਈ ਵੀ ਮੰਨ ਲਓ, ਪਰ ਸੋਹਣੀ ਆ ਉਹ ਤੋਂ, ਬਸ ਇੰਨਾ ਕੁ ਆ। ਬਹੁਤ ਸੋਹਣੀ ਆ, ਸੋਹਣੀ ਨਹੀਂ, ਬਹੁਤ ਸੋਹਣੀ ਆ। ਕਾਫੀ ਵੱਡੀ ਮਾਰਕੀਟ ਆ ਯਾਰ ਇਹ। ਸਾਨੂੰ ਹੋ ਗਏ 10-5 ਮਿੰਟ ਫਿਰਦਿਆਂ ਨੂੰ, ਉਹ ਪਰਲੇ ਗੇਟ ਵੜੇ ਸੀਗੇ, ਬਸ ਵਿੱਚ ਵੱਜਦੇ ਜੇ ਫਿਰੀ ਜਾਂਦੇ ਆ। ਆਹ ਫੇਰ ਉਹੀ ਹੈ ਨਾ, ਬੰਦਿਆਂ ਦਾ ਕੱਪੜਾ ਨਹੀਂ ਦਿਖਿਆ ਮੈਨੂੰ ਅਜੇ ਤੱਕ, ਬੀਬੀਆਂ ਦੇ ਵਾਧੂ ਨੇ। ਐ ਪਤਾ ਨਹੀਂ ਕਿਉਂ ਆ, ਇਹ ਕੀ ਰੂਲ ਆ ਦੁਨੀਆ ਦੇ, ਮੈਨੂੰ ਸਮਝ ਨਹੀਂ ਆਉਂਦੀ ਗੱਲ। ਅਸੈਸਰੀ ਵੀ ਵੱਧ ਤੋਂ ਵੱਧ ਉਹਨਾਂ ਦੀ ਵੀ ਆ ਬਸ। ਐਂ ਲੱਗਦਾ ਵੀ ਅੱਜ ਤਾਂ ਊਂ ਹੀ ਆਏ ਆ, ਬੰਦੇ ਤਾਂ ਰੱਬ ਨੇ ਊਂ ਹੀ ਭੇਜਤੇ। ਮੇਕਅਪ ਦਾ ਸਮਾਨ ਕਿਧਰੇ, ਇਹਨਾਂ ਦੀ ਜਵੈਲਰੀ ਕਿਧਰੇ, ਇਹਨਾਂ ਦੇ ਕੱਪੜੇ, ਸਾਰਾ ਕੁਝ ਹੀ, ਸਾਰਾ ਕੁਝ ਹੀ ਬਾਈ ਇਹਨਾਂ ਦਾ ਹੀ ਆ ਇੱਥੇ ਬਸ। ਕੱਪੜੇ, ਲੀੜੇ, ਅਸੈਸਰੀ, ਜਵੈਲਰੀ। ਹਾਂ, ਆਹ ਜਵੈਲਰੀ ਦੇਖੋ ਬਾਈ। ਇਹ ਸੀਗਾ ਜੀ ਆਪਣਾ ਅੱਜ ਦਾ ਵਲੌਗ, ਜਿਹਦੇ ਵਿੱਚ ਤੁਸੀਂ ਦੇਖਿਆ China town, central market ਤੇ ਇੱਕ ਆਪਾਂ ਹੋਰ ਗਏ ਜੋ ਮੈਨੂੰ ਯਾਦ ਨਹੀਂ ਆ ਰਿਹਾ। ਯਾਨੀ ਇੱਥੇ ਤੁਸੀਂ ਆਓ ਤਾਂ ਰਾਤ ਨੂੰ ਹੀ ਆਓ, ਹੈ ਨਾ, 7-8 ਵਜੇ, ਤਾਂ ਤੁਹਾਨੂੰ ਬਹੁਤ ਵਧੀਆ ਵਿਊ ਦੇਖਣ ਨੂੰ ਮਿਲਦੇ ਨੇ, ਕਿਉਂਕਿ ਲਾਈਟਿੰਗ ਦੇ ਨਾਲ China town ਹੋਰ ਵੀ ਸੋਹਣਾ ਲੱਗਦਾ। ਤੇ ਜੇ ਤੁਸੀਂ ਸ਼ਾਪਿੰਗ ਕਰਨੀ ਆ, ਹੋਰ ਕਿਤੋਂ ਨਾ ਕਰਿਓ, ਉਰੋਂ ਕਰ ਲਿਓ। ਉਰੇ ਆ ਕੇ ਕਾਫੀ ਤੁਹਾਨੂੰ ਚੀਜ਼ਾਂ ਦਾ ਸਸਤੀਆਂ ਪੈਂਦੀਆਂ ਨੇ। ਜੇ ਬਾਹਰ ਤੁਹਾਨੂੰ ਕੋਈ ਚੀਜ਼ ਹੈ ਨਾ 100 ਰਿੰਗਟ ਦੀ ਮਿਲਦੀ ਆ, ਉਰੇ ਤੁਹਾਨੂੰ 60-65 ਰਿੰਗਟ ਦੀ ਮਿਲੂਗੀ, ਇੰਨਾ ਫਰਕ ਪੈਂਦਾ ਉਰੇ ਆ ਕੇ। ਚਲੋ ਠੀਕ ਆ ਜੀ, ਮਿਲਦੇ ਆ ਫਿਰ ਆਪਾਂ ਅਗਲੇ ਵਲੌਗ ਦੇ ਵਿੱਚ। Bye bye.